ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। SHRI RAJIV DIXIT JANSEWA SANSTHA ਤੋਂ ਮੈਂ ਜਸਪ੍ਰੀਤ ਸਿੰਘ ਤੁਹਾਡਾ ਸਵਾਗਤ ਕਰਦਾ ਹਾਂ। ਦੋਸਤੋ, ਅਸੀਂ ਹਮੇਸ਼ਾ ਇਸ ਤਰ੍ਹਾਂ ਦੀ ਵੀਡੀਓ ਤਾਂ ਖੈਰ ਨਹੀਂ ਲੈ ਕੇ ਆਉਂਦੇ, ਪਰ ਅੱਜ ਇੱਕ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਹਾਂ ਜੋ ਕਿ ਇੱਕ ਐਸੇ ਸ਼ਖਸ ਦੀ ਹੈ ਜਿਸ ਨੇ ਕਿ ਸਾਰੀ ਉਮਰ ਸਿੱਖ ਪੰਥ ਦੇ ਪ੍ਰਚਾਰ ਪ੍ਰਸਾਰ ਲਈ, ਧਰਮ ਲਈ ਆਪਣਾ ਸਾਰਾ ਜੀਵਨ ਲਗਾ ਦਿੱਤਾ। ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘ ਉਹ ਸੀਗੇ ਅਤੇ ਇਹ ਉਹਨਾਂ ਦੇ ਘਰ ਦੀ ਹਾਲਤ ਹੈ। ਸਮਾਜ ਨੂੰ ਧਰਮ ਦੀ ਸਿੱਖਿਆ ਦਿੰਦੇ ਰਹੇ, ਪਰ ਆਪਣਾ ਆਪ ਸਵਾਰ ਨਹੀਂ ਸਕੇ। ਅਤੇ ਅੱਜ ਬੜੀ ਮੰਦਭਾਗੀ ਘਟਨਾ ਹੋਈ ਹੈ ਕਿ ਜੋ ਇਹ ਗ੍ਰੰਥੀ ਸਿੰਘ ਸੀ, ਅਚਾਨਕ ਹੀ ਕਿਸੇ ਕਾਰਨ ਕਰਕੇ ਇਹ ਇਸ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ ਨੇ ਅਤੇ ਪਿੱਛੇ ਛੱਡ ਗਏ ਨੇ ਆਪਣੇ ਦੋ ਬੱਚੇ ਅਤੇ ਇੱਕ ਧਰਮ ਪਤਨੀ। ਤਾਂ ਜਦੋਂ ਸਾਨੂੰ ਇਸ ਗ੍ਰੰਥੀ ਸਿੰਘ ਦੇ ਪਿੰਡ ਜਾ ਕੇ ਇਹਨਾਂ ਦੀ ਜਗ੍ਹਾ ਦੇਖਣ ਦਾ ਮੌਕਾ ਮਿਲਿਆ, ਤਾਂ ਸੱਚ ਜਾਣਿਓ ਕਿ ਜਿੰਨੇ ਵੀ ਮੈਂਬਰ ਉੱਥੇ ਗਏ, ਸਾਰਿਆਂ ਦੀ ਰੂਹ ਕੰਬ ਗਈ ਕਿ ਹਮੇਸ਼ਾ ਹੀ ਧਰਮ ਦੀਆਂ ਗੱਲਾਂ ਕਰਨ ਵਾਲਾ, ਬਹੁਤ ਹੀ ਨੇਕ ਦਿਲ, ਇਮਾਨਦਾਰ ਅਤੇ ਬਹੁਤ ਹੀ ਸੱਚੀ ਰੂਹ, ਰੱਬੀ ਰੂਹ ਜਿਹਨੂੰ ਕਹਿ ਸਕਦੇ ਹਾਂ, ਕਿ ਉਸਦੇ ਖੁਦ ਦੇ ਘਰ ਦੇ ਹਾਲਤ ਇੰਨੇ ਮਾੜੇ ਸੀ। ਅਤੇ ਤੁਸੀਂ ਦੇਖੋ ਕਿ ਉਸ ਦਾ ਜੋ ਸਮਾਨ ਵਾਲਾ ਦੋ ਸੰਦੂਕ ਨੇ, ਪੇਟੀਆਂ ਜੋ ਲੱਕੜ ਦੀਆਂ ਨੇ, ਉਹਨਾਂ ਨੂੰ ਬਸ ਇੱਕ ਖੁੱਲ੍ਹੇ ਮੈਦਾਨ ਦੇ ਵਿੱਚ ਹੀ, ਇਹ ਉਹਨਾਂ ਦਾ ਪਲਾਟ ਹੈ ਜੋ ਤੁਸੀਂ ਦੇਖ ਰਹੇ ਹੋ, ਖੁੱਲ੍ਹੇ ਮੈਦਾਨ ਦੇ ਵਿੱਚ ਬਸ ਇੱਕ ਕੋਈ ਕਾਗਜ਼ ਜਿਸ ਨੂੰ ਲਿਫਾਫਾ ਆਪਾਂ ਪੋਲੀਥੀਨ ਕਹਿੰਦੇ ਹਾਂ, ਉਹਦੇ ਨਾਲ ਢਕਿਆ ਹੋਇਆ ਅਤੇ ਬਾਕੀ ਕੁਛ ਨਹੀਂ, ਸਾਰਾ ਘਰ ਢਹਿਆ ਹੋਇਆ। ਅਤੇ ਹੁਣ ਉਹ ਖੁਦ ਤਾਂ ਇਸ ਸੰਸਾਰ ਤੋਂ ਚਲੇ ਗਏ ਨੇ ਅਤੇ ਪਰ ਉਹਨਾਂ ਦੇ ਪਰਿਵਾਰ ਨੂੰ ਬੈਠਣ ਲਈ ਇੱਕ ਕਮਰਾ ਤੱਕ ਨਹੀਂ ਹੈ। ਤਾਂ ਸਾਡੀ ਸੰਸਥਾ ਨੇ ਵਿਚਾਰ ਕੀਤਾ ਕਿ ਸਾਰੀ ਸੰਗਤ ਦੀ ਸੇਵਾ ਨਾਲ ਇਹਨਾਂ ਦੇ ਪਰਿਵਾਰ ਦਾ ਇੱਕ ਰਹਿਣ ਲਾਇਕ ਮਕਾਨ ਜ਼ਰੂਰ ਬਣਾਇਆ ਜਾਵੇ। ਤਾਂ ਕਰਕੇ ਅਸੀਂ ਇਹ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਅਤੇ ਇੱਜ਼ਤ ਮਾਣ ਸਭ ਨੂੰ ਪਿਆਰਾ ਹੁੰਦਾ, ਤਾਂ ਕਰਕੇ ਅਸੀਂ ਉਹਨਾਂ ਦੇ ਪਰਿਵਾਰ ਨੂੰ ਸਕਰੀਨ ਦੇ ਸਾਹਮਣੇ ਲੈ ਕੇ ਨਹੀਂ ਆ ਰਹੇ। ਤਾਂ ਸਾਰੇ ਵੀ ਜਿੰਨੇ ਸਾਥੀ ਇਹ ਵੀਡੀਓ ਦੇਖ ਰਹੇ ਨੇ, ਤਾਂ ਸਾਰਿਆਂ ਨੂੰ SHRI RAJIV DIXIT JANSEWA SANSTHA PUNJAB ਵੱਲੋਂ ਹੱਥ ਜੋੜ ਕੇ ਇਹ ਅਪੀਲ ਹੈ ਕਿ ਵੱਧ ਤੋਂ ਵੱਧ ਸਹਿਯੋਗ ਇਸ ਪਰਿਵਾਰ ਦਾ ਕੀਤਾ ਜਾਵੇ। ਅਸੀਂ ਅਕਾਊਂਟ ਨੰਬਰ ਸਕਰੀਨ ਦੇ ਉੱਪਰ ਵੀ ਦਿੱਤੇ ਹੈ ਅਤੇ ਲਾਸਟ ਦੇ ਵਿੱਚ ਵੀ ਅਕਾਊਂਟ ਨੰਬਰ ਦੀ ਅਤੇ ਬੈਂਕ ਦੀ ਪੂਰੀ ਡਿਟੇਲ ਪਾ ਦੇਵਾਂਗੇ। ਤਾਂ ਕਿਰਪਾ ਕਰਿਓ ਜੀ, ਤੁਹਾਡੇ ਤਿਲ ਫੁੱਲ ਭੇਂਟਾਂ ਨਾਲ ਇੱਕ ਧਾਰਮਿਕ ਪਰਿਵਾਰ ਨੂੰ ਰਹਿਣ ਬਸੇਰਾ ਮਿਲ ਸਕਦਾ ਹੈ। ਸੋ ਸਾਰੇ ਦਾਨਵੀਰ ਸੱਜਣਾਂ ਨੂੰ ਬੇਨਤੀ ਹੈ ਕਿ ਇਸ ਧਰਮ ਦੇ ਕੰਮ ਦੇ ਵਿੱਚ ਆਪਣਾ ਨੇਕ ਹਿੱਸਾ ਜ਼ਰੂਰ ਪਾਓ ਅਤੇ ਤੁਸੀਂ ਜੋ ਵੀ ਸੇਵਾ ਪਾਓਗੇ, ਜੋ ਸਕਰੀਨ ਦੇ ਉੱਪਰ ਫੋਨ ਨੰਬਰ ਦੇਖ ਰਹੇ ਹੋ, ਇਸ ਦੇ ਉੱਪਰ ਆਪਣਾ ਸਕਰੀਨਸ਼ਾਟ ਵੀ ਭੇਜ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।